ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਇਲਾਕੇ ਦਾ ਕੀ ਹਾਲ ਚਾਲ ਆ? ਸਾਡੇ ਤਾਂ ਸ਼ਹਿਰ 'ਚ ਆ, ਸਾਰੇ ਪਲਾਟ ਪਲੂਟ ਖਾਲੀ ਹੋਈ ਆ ਤੇ ਬਰਸਾਤ ਦਾ ਇੰਨਾ ਨਹੀਂ ਪਤਾ ਲੱਗਦਾ, ਪਾਣੀ ਕਵਰ ਕਰ ਜਾਂਦੇ ਆ ਇਹ। ਤੇ ਹੋਰ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਸੁਣਾਓ। ਸਾਡੇ ਤਾਂ ਪਾਣੀ ਕੱਲ੍ਹ ਦਾ, ਸਵੇਰ ਦਾ ਮੀਂਹ ਪੈ ਹੀ ਰਿਹਾ। ਹੋਰ ਤਾਂ ਚਲੋ ਠੀਕ ਆ ਸਾਰਾ, ਬਈ ਜਾਨਵਰਾਂ ਦਾ ਔਖਾ ਹੋ ਜਾਂਦਾ ਨਾ, ਪੰਛੀਆਂ ਦਾ ਹੋਇਆ ਜਿਵੇਂ ਆਹ ਖਾਸ ਕਰ ਅੱਜ ਕੱਲ੍ਹ ਕੁੱਤਿਆਂ ਦਾ ਹੋਇਆ। ਤੁਸੀਂ ਕੀ ਵਿਚਾਰ ਰੱਖਦੇ ਹੋ ਵੀ ਇਹ ਜਾਨਵਰ ਆ ਜਿਹੜੇ ਸ਼ਹਿਰਾਂ 'ਚ ਫੜ ਕੇ ਛੱਡਣੇ ਚਾਹੀਦੇ ਆਪਾਂ ਨੂੰ ਇੱਥੇ? ਸ਼ਹਿਰਾਂ 'ਚੋਂ ਫੜ ਕੇ ਜਾਨਵਰ ਲੋਕ, ਜਿਵੇਂ ਲੁਧਿਆਣਾ ਕਾਰਪੋਰੇਸ਼ਨ ਆ, ਉਹ ਕੀ ਕਰਦਾ ਆ, ਜਿਹੜੇ ਉੱਥੇ ਅਮੀਰ ਲੋਕ ਨੇ ਉਹ ਕਾਰਪੋਰੇਸ਼ਨ ਦੇ ਬੰਦਿਆਂ ਨੂੰ ਬੁਲਾਉਂਦੇ ਨੇ, ਪੈਸੇ ਦਿੰਦੇ ਨੇ, 500-500, 400-400 ਰੁਪਇਆ ਇਕੱਠਾ ਕਰਕੇ ਦਿੰਦੇ ਨੇ ਉਹਨਾਂ ਨੂੰ, ਕਹਿ ਦਿੰਦੇ ਆ ਬਈ ਤੁਸੀਂ ਆਹ ਕੁੱਤੇ ਫੜੋ ਸਾਰੇ ਗਲੀਆਂ ਦੇ, ਫੜ ਕੇ ਤੇ ਇਹਨਾਂ ਨੂੰ ਦੂਰ ਛੱਡ ਆਓ। ਉਹ ਹੁਣ ਇੱਥੇ ਸਾਡੇ ਆ ਖੇਤਾਂ ਵਾਲੇ ਏਰੀਏ 'ਚ ਛੱਡ ਦਿੰਦੇ ਆ ਉਹਨਾਂ ਨੂੰ, ਤੇ ਉਹ ਨਾ ਵਿਚਾਰੇ ਹੁਣ ਪਿੰਡ 'ਚ ਵੜਨ ਜੋਗੇ, ਜੇ ਪਿੰਡ 'ਚ ਵੜਦੇ ਆ ਤੇ ਫਿਰ ਉਹ ਸਾਲੇ ਪਿੰਡ ਵਾਲੇ ਕੁੱਤੇ ਭੌਂਕਦੇ ਆ ਉਹਨਾਂ ਨੂੰ। ਜੇ ਉਹ ਸਾਲੇ ਇੱਧਰ ਆਉਂਦੇ ਆ, ਖੇਤਾਂ 'ਚ ਆਉਂਦੇ ਆ ਤੇ ਇੱਥੇ ਖਾਣ ਨੂੰ ਨਹੀਂ ਮਿਲਦਾ। ਜਿਵੇਂ ਹੁਣ ਸਾਡੇ ਵਰਗੇ ਖਾਣ ਨੂੰ ਪਾਉਂਦੇ ਆ ਤੇ ਆਂਢੀ ਗੁਆਂਢੀ ਲੜਦੇ ਆ ਵੀ ਤੁਸੀਂ ਇਹਨਾਂ ਨੂੰ ਰੋਟੀ ਕਿਉਂ ਪਾਉਂਦੇ ਹੋ, ਵੀ ਸਾਲਾ ਕੋਈ ਦੇਸ਼ ਧਰੋਹ ਕਰਤਾ ਅਸੀਂ ਰੋਟੀ ਪਾਉਂਦੇ ਆ ਤਾਂ। ਤੇ ਇੰਨਾ ਬੁਰਾ ਹਾਲ ਆ। ਹੋਰ ਸੁਣਾਓ ਤੁਸੀਂ ਸਾਰੇ, ਤੁਹਾਡੇ ਇਲਾਕੇ ਦਾ ਕੀ ਹਾਲ ਆ? ਤੁਸੀਂ ਵੀ ਕੁੱਤਿਆਂ ਨਾਲ ਹੀ ਕਰਦੇ ਹੋ? ਸਾਡੇ ਤਾਂ ਬਹੁਤ ਬੁਰਾ ਹਾਲ ਆ ਭਰਾਵੋ। ਕਈ ਕੌਮਾਂ ਹੈਗੀਆਂ, ਹੁਣ ਤਾਂ ਸਾਰੇ ਹੀ ਡਰਦੇ ਆ ਅੱਗੇ, ਜਿਹੜੇ ਕਈ ਕੌਮਾਂ ਹੁੰਦੀਆਂ ਦਾਰੂ ਪੀ ਕੇ ਲੜਨ ਵਾਲੀਆਂ ਹੀ ਹੁੰਦੀਆਂ, ਕੁੱਤਿਆਂ ਤੋਂ ਵੀ ਮੋਕ ਮਾਰ ਜਾਂਦੇ ਨੇ, ਹਾਏ ਕੁੱਤਾ ਵੱਢ ਜੂ, ਹਾਏ ਕੁੱਤਾ ਵੱਢ ਜੂ। ਜਿਹੜਾ ਬੰਦਾ ਵੱਢ ਜਾਂਦਾ ਉਹਦਾ ਤਾਂ ਸਾਲਾ ਇਲਾਜ ਹੈ ਹੁੰਦਾ ਨਹੀਂ ਹੈ, ਕੁੱਤੇ ਵੱਢੇ ਦਾ ਤਾਂ ਫਿਰ ਵੀ ਟੀਕੇ ਲਾ ਕੇ ਇਲਾਜ ਹੋ ਜਾਂਦਾ। ਬੰਦਾ ਤਾਂ ਇੱਕ ਉਹ ਜਾਨਵਰ ਆ ਸਾਲਾ ਜਿਹੜਾ ਪਤਾ ਨਹੀਂ ਲੱਗਦਾ, ਬੁੱਕਲ 'ਚ ਬਹਿ ਕੇ ਵੱਢ ਜਾਂਦਾ। ਹੈਂ। ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ। ਆਹ ਦੇਖੋ, ਪਾਣੀ ਵੈਸੇ ਥੋੜ੍ਹਾ ਥੋੜ੍ਹਾ ਖੜ੍ਹਦਾ, ਸੁੱਕ ਜਾਂਦਾ ਜਾਣੀ ਇੱਥੇ। ਜਿਹੜਾ ਆਪਣੇ ਹੁਣ ਬਾਹਰਲੀਆਂ ਕਲੋਨੀਆਂ ਨੇ ਜਿਹੜੀਆਂ ਇੱਧਰ ਕੱਟੀਆਂ ਹੋਈਆਂ ਸ਼ਹਿਰਾਂ ਦੇ ਨਾਲ ਨਾਲ, ਪਾਣੀ ਖੜ੍ਹਦਾ ਤਾਂ ਹੈ ਨਹੀਂ ਪਲਾਟਾਂ 'ਚ, ਖਾਲੀ ਪਲਾਟਾਂ ਕਰਕੇ ਉਹ ਰਿਚਾਰਜ ਹੋ ਜਾਂਦਾ। ਤੇ ਤੁਹਾਡੇ ਇਲਾਕੇ ਦਾ ਕੀ ਹਾਲ ਹੈ? ਤੁਸੀਂ ਆਪਣੇ ਇਲਾਕੇ ਦਾ ਦੱਸੋ। ਇਹ ਤਾਂ ਲੁਧਿਆਣਾ ਏਰੀਆ ਤਾਂ ਖਾਸ ਕਰ ਬਚਿਆ ਹੀ ਹੋਇਆ ਹੜ੍ਹਾਂ ਦੀ ਮਾਰ ਤੋਂ। ਸਿਰਫ ਰਾਹੋਂ ਰੋਡ ਹੀ ਹੈ ਜਿੱਥੇ ਜ਼ਿਆਦਾ ਖਤਰਾ ਹੁੰਦਾ, ਉੱਧਰ ਪਾਣੀ ਬਹੁਤ ਆ ਜਾਂਦਾ। ਉਹ ਏਰੀਆ ਵੀ ਨੀਵਾਂ ਉਹ ਰਾਹੋਂ ਰੋਡ ਦਾ। ਅਤੇ ਇੱਧਰ ਅਜੇ ਆਪਣੇ ਦੁੱਗਰੀ ਧਾਂਦਰਾ ਸਾਈਡ, ਇੱਧਰ ਹਲੇ ਏਰੀਏ ਉੱਚੇ ਨੇ, ਇੱਧਰ ਪਾਣੀ ਬਹੁਤ ਘੱਟ ਹੁੰਦਾ ਲੁਧਿਆਣੇ ਏਰੀਏ 'ਚ। ਸਾਡੇ ਤਕਰੀਬਨ ਇਹ ਸੁਣਦਾ ਹੀ ਆ ਵੀ ਬਹੁਤ ਸਾਲ ਪਹਿਲਾਂ ਸਤਲੁਜ ਕਿਤੇ ਟੁੱਟਿਆ ਸੀ ਘੰਟਾ ਘਰ ਸਾਈਡ 'ਤੇ, ਪਰ ਹੁਣ ਇੱਧਰ ਠੀਕ ਆ, ਇੱਧਰ ਕੋਈ ਖਤਰਾ ਨਹੀਂ ਪਾਣੀ ਦਾ, ਪਾਣੀ ਇੱਧਰ ਨਿਕਲ ਜਾਂਦਾ ਆ ਦੁੱਗਰੀ ਧਾਂਦਰਾ ਸਾਈਡ, ਅਤੇ ਇੱਧਰ ਦਾ ਏਰੀਆ ਸਾਰਾ ਉੱਚਾ ਆ। ਉੱਧਰ ਇਹ ਸ਼ਹਿਰ ਵੱਲ ਸਾਡੇ ਪ੍ਰੋਬਲਮ ਰਹਿੰਦੀ ਆ ਸ਼ਹਿਰ ਦੇ ਆਪਣੇ ਪਾਣੀ ਦੀ, ਘੰਟਾ ਘਰ ਹੋਇਆ, ਗਿੱਲ ਚੌਂਕ ਹੋਇਆ, ਉੱਧਰ ਪਾਣੀ ਬਹੁਤ ਖੜ੍ਹਦਾ। ਤੁਸੀਂ ਦੱਸੋ ਤੁਹਾਡੇ ਏਰੀਏ 'ਚ ਪਾਣੀ ਕਿੰਨਾ ਖੜ੍ਹਦਾ, ਕਿੰਨਾ ਕੁ ਫਰਕ ਆ ਤੁਹਾਡੇ ਏਰੀਏ ਦਾ, ਉੱਚਾ ਹੈ ਕਿ ਨੀਵਾਂ? ਵੈਸੇ ਹੜ੍ਹਾਂ ਦੀ ਮਾਰ ਤੋਂ ਤਾਂ ਜੀ ਆਪਣੇ ਲੁਧਿਆਣਾ ਬਚਿਆ ਹੋਇਆ, ਬਹੁਤ ਬੁਰਾ, ਯਾਨੀ ਕਿ ਮਿਹਰ ਆ ਕੁਦਰਤ ਦੀ। ਅਤੇ ਇੱਧਰ ਤੁਹਾਡੇ ਏਰੀਏ ਦਾ ਹਾਲ ਦੱਸੋ ਕੀ ਆ। ਤੁਹਾਡੇ ਏਰੀਏ 'ਚ ਵੀ ਘੁਲਿਆ ਹੋਇਆ ਬੱਦਲ? ਵੈਸੇ ਮੈਨੂੰ ਲੱਗਦਾ ਵੀ ਸਾਰੇ ਪੰਜਾਬ 'ਚ ਹੀ ਘੁਲਿਆ ਹੀ ਹੋਣਾ ਇੱਦਾਂ ਹੀ। ਅਤੇ ਬਾਕੀ ਖਾਲੀ ਕਲੋਨੀਆਂ 'ਚ ਘਰ ਨਾ ਲਿਓ ਜੀ, ਖਾਲੀ ਕਲੋਨੀਆਂ 'ਚ ਘਰ ਲੈਣਾ, ਜਦੋਂ ਮੌਸਮ ਵਧੀਆ ਤਾਂ ਵਧੀਆ ਖੁਸ਼ਗਵਾਰ ਹੈ, ਕੋਈ ਦਿੱਕਤ ਨਹੀਂ ਹੈ। ਡੌਗਸ ਆ ਸਾਡੇ ਕੋਲੇ 8-9 ਹੈਗੇ ਆ ਨਾ, ਕੋਈ ਦਿੱਕਤ ਨਹੀਂ ਹੈ ਜਾਣੀ। ਅਤੇ ਉੱਦਾਂ ਵੀ ਜੀਅ ਜੰਤੂ ਨੂੰ ਖੰਘਣ ਨਹੀਂ ਦਿੰਦੇ, ਗੋਹਾਂ ਆ ਜਾਂਦੀਆਂ ਵੱਡੀਆਂ ਵੱਡੀਆਂ, ਉਹਨਾਂ ਨੂੰ ਭਜਾ ਦਿੰਦੇ ਆ, ਸੱਪ ਨੂੰ, ਸੱਪਾਂ ਨੂੰ ਭਜਾਉਂਦੇ ਆ। ਲੇਕਿਨ ਇੱਥੇ ਵਾਲਾ ਖਾਲੀ ਕਲੋਨੀਆਂ 'ਚ ਘਰ ਦਾ ਇਹ ਹੁੰਦਾ ਵੀ ਜੁਆਰੀ ਬਹੁਤ ਨੇ, ਜੂਆ ਖੇਡਦੇ ਆ ਬਹਿ ਕੇ, ਨਸ਼ੇ ਕਰਦੇ ਆ, ਭੰਗ ਮਲਣ ਵਾਲੇ ਆ ਜਾਂਦੇ ਨੇ, ਜਨਾਨੀਬਾਜ਼ੀ ਕਰਨ ਵਾਲੇ ਬਥੇਰੇ ਆ ਜਾਂਦੇ ਨੇ ਖਾਲੀ ਕਲੋਨੀਆਂ 'ਚ, ਸ਼ਰਾਬੀ ਬਹੁਤ ਆਉਂਦੇ, ਸ਼ਰਾਬ ਪੀਂਦੇ ਆ ਬਹਿ ਕੇ ਗੱਡੀਆਂ ਗੁੱਡੀਆਂ 'ਚ। ਹੋਰ ਖਾਲੀ ਕਲੋਨੀਆਂ 'ਚ ਘਰ ਨਾ ਲਿਓ, ਹੋਰ ਤਾਂ ਕੋਈ ਚੱਕਰ ਨਹੀਂ। ਬਾਕੀ ਆਸ ਗੁਆਂਢ ਦੇਖ ਕੇ ਘਰ ਲੈਣਾ ਚਾਹੀਦਾ, ਆਸ ਗੁਆਂਢ ਸਾਲਾ ਮਾੜਾ ਹੋਵੇ ਨਾ, ਉਹ ਵੀ ਤੰਗ ਕਰਦਾ। ਬਾਕੀ ਤੁਸੀਂ ਮੌਸਮ ਦਾ ਨਜ਼ਾਰਾ ਦੇਖੋ ਕਿੰਨਾ, ਮੌਸਮ ਵੱਲੋਂ ਅਸੀਂ ਕਲੋਨੀ 'ਚ ਘਰ ਲਿਆ ਸੀ, ਲੇਕਿਨ ਆਸ ਗੁਆਂਢ ਇੱਥੇ ਵੀ ਮਾੜਾ ਹੀ ਆ। ਤੁਸੀਂ ਆਪਣੇ ਏਰੀਆ ਦਾ ਹਾਲ ਦੱਸੋ ਕੀ ਆ। ਬਸ ਸਾਡੇ ਜ਼ਿਆਦਾ ਤੋਂ ਜ਼ਿਆਦਾ ਇੰਨਾ ਕੁ ਪਾਣੀ ਖੜ੍ਹਦਾ ਹੀ, ਬਸ ਜ਼ਿਆਦਾ ਨਹੀਂ ਖੜ੍ਹਦਾ, ਉਹ ਵੀ ਨੀਵੀਂ ਜਗ੍ਹਾ 'ਤੇ। ਉੱਧਰ ਤਾਂ ਬਾਰਡਰ ਸਾਈਡ ਤਾਂ ਮੈਂ ਦੇਖਦੇ ਹਾਂ ਰੋਜ਼ ਵੀ ਬੁਰਾ ਹਾਲ ਹੀ ਆ, ਹੜ੍ਹਾਂ ਨੇ ਤਬਾਹੀ ਮਚਾਈ ਹੋਈ ਆ। ਲੁਧਿਆਣੇ ਵਾਲਿਆਂ ਨੇ ਪੁੰਨ ਕਰਮ ਵਧੀਆ ਕਰਿਆ ਹੋਣਾ, ਬਚੇ ਹੋਏ ਆ।
ਤੁਹਾਡੇ ਏਰੀਏ ਦਾ ਹਾਲ ਦੱਸੋ ਕੀ ਆ? ਸਾਡੇ ਏਰੀਏ ਦਾ ਤਾਂ ਬਸ ਸੁੱਖ ਹੀ ਆ, ਰੱਬ ਦੀ ਬਹੁਤ ਸੁੱਖ ਹੈ। ਉੱਦਾਂ ਕੰਮਾਂ ਕਾਰਾਂ ਵਾਲਿਆਂ ਲਈ ਔਖਾ, ਜਾਣੀ ਮੀਂਹ ਕਣੀ ਦਾ ਜਿਹੜਾ ਨਾ ਰੋਜ਼ ਦਾ ਕਮਾ ਕੇ ਖਾਣਾ। ਹੋਰ ਬਾਕੀ ਠੇਕੇ ਵਾਲਿਆਂ ਦਾ ਇੱਥੇ ਕੋਈ ਮੰਦਾ ਨਹੀਂ ਆ। ਕੰਮ ਦਿਹਾੜੀ ਲੱਗੇ ਨਾ ਲੱਗੇ, ਇੱਥੇ ਤੁਹਾਨੂੰ ਠੇਕਾ ਦਿਖਾਵਾਂ ਪਿੰਡ ਦੇ ਵਿੱਚ, ਉਹ ਠੇਕੇ ਤੇ ਮੈਂ ਕਹਿੰਦਾ ਰੌਣਕਾਂ ਲੱਗੀਆਂ ਹੀ ਰਹਿੰਦੀਆਂ, ਭਾਵੇਂ ਘਰ ਵਾਲੀਆਂ ਦੇ ਸੌਦੇ ਵੇਚ ਕੇ ਨਾ ਦਾਰੂ ਪੀਣੀ ਪਵੇ। ਇੱਥੇ ਤਾਂ ਬਹੁਤ ਬੁਰਾ ਹਾਲ ਹੈ। ਇੱਥੇ ਨਸ਼ੇੜੀਆਂ ਦਾ ਵੀ ਬਹੁਤ ਬੁਰਾ ਹਾਲ ਹੈ। ਆ ਹੁਣੀ ਇੱਥੇ ਗਿਆ ਬੰਦਾ, ਬਹੁਤ ਬੁਰਾ ਹਾਲ ਹੈ ਇੱਥੇ, ਕੀ ਕਹਿ ਸਕਦੇ ਆ। ਜੇ ਬੋਲੋ ਤਾਂ ਮਾੜੇ, ਫਿਰ ਅਗਲਾ ਕਹਿ ਦਿੰਦਾ ਜੀ ਤੁਸੀਂ ਕੀ ਲੈਣਾ ਹਨਾ, ਫਿਰ ਬੋਲਣ ਵਾਲਾ ਮਾੜਾ ਪੈ ਜਾਂਦਾ। ਹੋਰ ਸੁਣਾਓ, ਤੁਹਾਡੇ ਏਰੀਏ ਦਾ ਕੀ ਹਾਲ ਹੈ? ਬਾਕੀ ਲਾਈਵ ਦੇ ਵਿੱਚ ਕੁਝ ਗੜਬੜ ਹੋ ਸਕਦੀ ਆ, ਕਿਉਂਕਿ ਦੂਜੀ ਵਾਰ ਸ਼ਾਇਦ ਅੱਜ ਮੈਂ ਲਾਈਵ ਕਰਿਆ ਆ ਤੇ ਅਜੇ ਸਿੱਖ ਰਹੇ ਆ, ਨਵੇਂ ਨਵੇਂ ਆ ਜੀ। ਤੇ ਸਾਡਾ ਇਰਾਦਾ ਤਾਂ ਹੈ ਵੀ ਛਪਾਰ ਦਾ ਮੇਲਾ ਲਾਈਵ ਕਰੀਏ ਜਾ ਕੇ ਆਪਣੇ ਲੁਧਿਆਣੇ ਦਾ। ਦੇਖੋ ਜੇ ਮਾਲਕ ਨੇ ਸੁੱਖ ਰੱਖੀ, ਮੌਸਮ ਠੀਕ ਰਿਹਾ ਤੇ ਫਿਰ ਕਰਦੇ ਹਾਂ ਲਾਈਵ ਜਾ ਕੇ ਛਪਾਰ ਦਾ ਮੇਲਾ। ਦੇਖਦੇ ਹਾਂ ਉੱਥੇ ਕਿੱਦਾਂ ਦੀਆਂ ਰੌਣਕਾਂ ਨੇ। ਵੈਸੇ ਪਹਿਲੇ ਦਿਨ ਤਾਂ ਬੀਬੀਆਂ ਦਾ ਹੀ ਹੁੰਦਾ ਮੱਥਾ ਟੇਕਣ ਦਾ, ਉਦੋਂ ਤਾਂ ਡਾਂਗ ਵਰਦੀ ਆ ਪੁਲਿਸ ਵਾਲਿਆਂ ਦੀ ਪੂਰੀ। ਉਦੋਂ ਤਾਂ ਉਹੀ ਹੁੰਦਾ ਆਪਣੇ ਬੀਬੀਆਂ ਦਾ ਮੱਥਾ ਟੇਕਣ ਦਾ ਹੁੰਦਾ। ਦੂਜਾ ਤੀਜਾ ਦਿਨ ਜਿਹੜਾ ਹੁੰਦਾ ਉਹ ਵਧੀਆ ਹੁੰਦਾ ਛਪਾਰ ਦੇ ਮੇਲੇ ਦਾ। ਦੇਖਦੇ ਹਾਂ, ਤਿਆਰੀ ਤਾਂ ਹੈ ਜਾਣ ਦੀ, ਬਾਕੀ ਮੌਸਮ ਦੀ ਸੁੱਖ ਰਹੇ ਫੇਰ ਹੀ ਆ ਜੀ। ਦੇਖਦੇ ਹਾਂ ਬਾਕੀ ਮੁੰਡੇ ਕਿਵੇਂ ਕਹਿੰਦੇ ਆ, ਜਿਵੇਂ ਕਹਿੰਦੇ ਆ ਵੀ ਨਾਲ ਨਾਲ ਚੱਲਾਂਗੇ ਉਹਨਾਂ ਦੇ। ਤੇ ਬਾਕੀ ਤੁਹਾਡੇ ਦੱਸੋ। ਸਾਡੇ ਤਾਂ ਆਹ ਨੀਵੇਂ ਪਲਾਟਾਂ 'ਚ ਇੰਨਾ ਪਾਣੀ ਖੜਦਾ, ਬਾਕੀ ਬਾਰਡਰ ਏਰੀਆ ਦਾ ਬਹੁਤ ਬੁਰਾ ਹਾਲ ਹੈ। ਉਧਰ ਤਾਂ ਅਸੀਂ ਦੇਖਦੇ ਹਾਂ ਰੋਜ਼ ਨੈੱਟ ਤੇ ਵੀ ਇੰਨਾ ਇੰਨਾ ਪਾਣੀ ਆ, ਘਰ ਵਿੱਚ ਰੁੜ ਗਏ, ਕੋਠੀਆਂ ਰੁੜ ਗਈਆਂ। ਸਾਡੇ ਤਾਂ ਨੀਵੇਂ ਪਲਾਟਾਂ 'ਚ ਇੰਨਾ ਪਾਣੀ ਆ, ਦੇਖੋ। ਇੱਧਰ ਨਹੀਂ ਹੈ, ਰਾਹਾਂ ਦੇ ਵਿੱਚ ਦੇਖ ਲਓ, ਜਮਾਂ ਹੀ ਪਾਣੀ ਨਹੀਂ ਹੈ। ਸਾਡੇ ਤਾਂ ਜਮਾਂ ਹੀ ਪਾਣੀ ਨਹੀਂ ਇੱਧਰ। ਲੁਧਿਆਣਾ ਏਰੀਆ ਬਹੁਤ ਵਧੀਆ। ਇੱਧਰ ਨੂੰ ਆ ਜਾਓ ਭਰਾਵੋ ਜਿਹੜੇ ਦੁਖੀ ਨੇ ਪਾਣੀ ਤੋਂ, ਲੁਧਿਆਣੇ ਏਰੀਏ 'ਚ ਆ ਜਾਓ, ਧਾਂਦਰੇ ਵੱਲ, ਜੋਧਾ ਮਨਸੂਰਾ, ਇੱਧਰ ਏਰੀਆ ਠੀਕ ਆ ਜੀ। ਹੋਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਉਹ ਮੈਂ ਕਿਹਾ ਗੇੜਾ ਗੂੜਾ ਕੱਢ ਲਈਏ, ਤੇ ਵੈਸੇ ਤਾਂ ਹੁਣ ਕੁੱਤੇ ਘੁਮਾ ਕੇ ਗਿਆ, ਮੈਂ ਕਿਹਾ ਥੋੜ੍ਹੀ ਜਿਹੀ ਆਪ ਵੀ ਸੈਰ ਕਰ ਲਈਏ, ਨਾਲੇ ਹਾਲ ਦੇਖ ਲਈਏ ਮੌਸਮ ਦਾ ਨਜ਼ਾਰਾ ਥੋੜ੍ਹਾ ਜਿਹਾ।
ਹੋਰ ਫਿਰ ਕੌਣ ਕੌਣ ਜਾ ਰਿਹਾ ਛਪਾਰ ਦੇ ਮੇਲੇ? ਵੈਸੇ ਹਾਲਾਤ ਤਾਂ ਹੈ ਨਹੀਂ ਮੇਲੇ ਜਾਣ ਵਾਲੇ, ਕਿਉਂਕਿ ਹਾਲਾਤ ਪੰਜਾਬ ਦੇ ਬਹੁਤ ਮਾੜੇ ਹੋ ਗਏ ਤੇ ਪਾਣੀ ਕਰਕੇ। ਉੱਦਾਂ ਤਾਂ ਚੜ੍ਹਦੀ ਕਲਾ 'ਚ ਹੀ ਆ ਪੰਜਾਬ, ਪਾਣੀ ਕਰਕੇ ਬਹੁਤ ਮਾੜੇ ਹਾਲਾਤ ਨੇ। ਲੇਕਿਨ ਬਈ ਮੱਥਾ ਟੇਕਣ ਲਈ ਤਾਂ ਜਾਣਾ ਚਾਹੁੰਦੇ ਸੀ ਵੀ ਮੱਥਾ ਟੇਕ ਆਈਏ ਜਾ ਕੇ, ਹੈ ਨਾ, ਬਾਬੇ ਦੀ ਜਗ੍ਹਾ ਤੇ, ਕਿਉਂਕਿ ਉੱਥੇ ਮਾਨਤਾ ਹੈ ਵੀ ਜਿਹੜਾ ਮੱਥਾ ਟੇਕਦਾ ਛਪਾਰ ਦੇ ਮੇਲੇ ਤੇ, ਵੀ ਉਹ ਜਿਵੇਂ ਬਿੱਛੂ ਨਿਕਲਦੇ ਆ ਘਰਾਂ ਦੇ ਵਿੱਚ ਜਾਂ ਸੱਪ ਹੋ ਗਏ, ਹੈ ਨਾ, ਜ਼ਹਿਰੀਲੀਆਂ ਚੀਜ਼ਾਂ ਇੱਦਾਂ ਦੀਆਂ, ਉਹਨਾਂ ਨੂੰ ਮੱਥਾ ਟੇਕਿਆ ਜਾਂਦਾ, ਬਾਬੇ ਨੂੰ ਕਿਹਾ ਜਾਂਦਾ ਵੀ ਸੱਪ ਨਿਕਲਦੇ ਆ, ਵੀ ਮੈਂ ਸੱਪਾਂ ਦੀ ਜਾਂ ਜੋੜੀ ਚੜ੍ਹਾ ਦਿੰਦਾ, ਹੈ ਨਾ, ਤੇ ਜਾਂ ਫਿਰ ਸਿੰਗਲ ਚੜ੍ਹਾਏ ਜਾਂਦੇ ਹੁੰਦੇ ਆ, ਜਿਵੇਂ ਆਪਣੀ ਆਪਣੀ ਸ਼ਰਧਾ ਜੋ ਸੁੱਖਨਾ ਹੁੰਦੀ ਆ। ਮੈਂ ਲੈ ਗਿਆ ਸੀ ਇੱਕ ਵਾਰੀ, ਇੱਕ ਸੁੱਖਿਆ ਸੀਗਾ, ਮੈਂ ਕਿਹਾ ਵੀ ਬਾਬਾ ਇੱਕ ਚੜ੍ਹਾ ਕੇ ਜਾਊਂਗਾ, ਹੈ ਨਾ, ਵੀ ਸੱਪ ਨਾ ਨਿਕਲਣ। ਮੈਂ ਮੁੜ ਕੇ ਨਿਕਲੇ ਤਾਂ ਹੈ ਨਹੀਂ ਸੀ ਤੇ ਲੇਕਿਨ ਉਹ ਮੈਂ ਜੋੜੀ ਲੈ ਗਿਆ, ਜੋੜੀ ਮੈਂ ਸੁੱਖੀ ਤਾਂ ਹੈ ਨਹੀਂ ਸੀ। ਉਹ ਜਦੋਂ ਮੈਂ ਚੜ੍ਹਾਉਣ ਲੱਗਿਆ ਤਾਂ ਇੱਕ ਨੀਚੇ ਡਿੱਗ ਗਿਆ, ਮੁੜ ਕੇ ਲੱਭਿਆ ਹੀ ਨਹੀਂ, ਇੱਕੋ ਹੀ ਚੜ੍ਹਿਆ। ਤੇ ਸ਼ਰਧਾ ਤਾਂ ਹੈ ਸਾਡੀ, ਚਲੋ ਏਰੀਏ ਏਰੀਏ ਦਾ ਹਿਸਾਬ ਹੋ ਜਾਂਦਾ। ਤੇ ਬਾਕੀ ਮੇਲੇ ਵਾਲਾ ਮੌਸਮ ਤਾਂ ਹੈ ਨਹੀਂ, ਮੱਥਾ ਟੇਕਣ ਲਈ ਤਾਂ ਬੰਦੇ ਨੂੰ ਜਾਣਾ ਚਾਹੀਦਾ। ਹੋਰ ਤੁਸੀਂ ਸੁਣਾਓ ਵੀ ਛਪਾਰ ਦੇ ਮੇਲੇ ਕੌਣ ਕੌਣ ਜਾ ਰਹੇ ਆ, ਕਮੈਂਟ ਕਰਕੇ ਦੱਸੋ ਤਾਂ। ਤੇ ਹਾਂਜੀ ਵੀਰ ਜੀ, ਐਨੀਮਲ ਬਲੌਗ ਜਿੰਦਾਬਾਦ, ਜਿੰਦਾਬਾਦ ਜੀ ਜਿੰਦਾਬਾਦ। ਐਨੀਮਲ ਤਾਂ ਸਾਡੇ ਕੋਲ ਬਹੁਤ ਨੇ ਜੀ, ਤੇ ਐਨੀਮਲ ਤਾਂ ਤੁਸੀਂ ਪੁੱਛੋ ਨਾ, ਸਾਡੇ ਕੋਲੇ 9 ਨੇ। ਅਸੀਂ ਤਾਂ ਬਹੁਤ ਲੰਮਾ ਚੌੜਾ ਟੀਚਾ ਰੱਖ ਕੇ ਚੱਲੇ ਸੀ ਐਨੀਮਲ ਵਾਸਤੇ ਵੀ 500 ਘੱਟੋ ਘੱਟ ਰੱਖੀਏ, ਇਹਨਾਂ ਦੀ ਸੇਵਾ ਕਰੀਏ। ਲੇਕਿਨ ਲੱਤਾਂ ਖਿੱਚਣ ਵਾਲੇ ਬਹੁਤ ਆ ਜਾਂਦੇ ਨੇ। ਉਹਨਾਂ ਨੇ ਮੈਨੂੰ ਘਰ ਨਹੀਂ ਬਣਾਉਣ ਦਿੱਤਾ ਇੱਥੇ ਪਿੰਡ ਵਾਲੇ ਲੋਕਾਂ ਨੇ। ਉਹ ਦੂਜਾ ਬੰਦਾ ਆਇਆ, ਉਹ ਕਹਿੰਦਾ ਮੀਟਰ ਲਵਾ ਕੇ ਦਿਖਾ, ਲੇਕਿਨ ਫਿਰ ਵੀ ਇਹੀ ਧੱਕਣਾ ਜੀ। ਐਨੀਮਲ ਤਾਂ ਜਿੰਦਾਬਾਦ ਹੀ ਹੈ ਜੀ, ਐਨੀਮਲ ਬਲੌਗ। ਧੰਨਵਾਦ ਵੀਰ ਜੀ। ਤੇ ਬਾਕੀ ਜਿਹੜਾ ਗਲਿਆ ਸੜਿਆ ਹੁੰਦਾ ਕੋਈ ਜਾਨਵਰ ਤੇ ਕੁੱਤਾ ਵਗੈਰਾ, ਉਹਨੂੰ ਅਸੀਂ ਠੀਕ ਕਰ ਦਿੰਦੇ ਹਾਂ। ਪਹਿਲਾਂ ਤਾਂ ਅਸੀਂ ਦਿੰਦੇ ਹਾਂ ਉਹਨੂੰ ਨਿਊ ਮੈਕ ਦੀ ਗੋਲੀ, ਨਿਊ ਮੈਕ ਦੀ ਗੋਲੀ ਨਾਲ ਅੱਧੀ ਡੀਐਸ, ਇੱਕ ਅੱਧੀ ਗੋਲੀ ਦਿੰਦੇ ਹਾਂ ਸੈਟਰਾਜਿਨ ਦੀ। ਜੇ ਜ਼ਿਆਦਾ ਗੰਭੀਰ ਹਾਲਤ ਆ ਫਿਰ ਇੱਕ ਡੀਐਸ, ਇੱਕ ਸੈਟਰਾਜਿਨ, ਇੱਕ ਬੈਟਨੀਸੋਲ ਤੇ ਨਾਲ ਨਿਊ ਮੈਕ ਦੀ। ਇਹ ਉਹਨੂੰ ਇੱਕ ਖੁਰਾਕ ਪਹਿਲੇ ਦਿਨ ਦੇਣੀ ਆ, ਫਿਰ ਇੱਕ ਇੱਕ ਖੁਰਾਕ ਜਿਹੜੀ ਆ ਉਹ ਅਸੀਂ ਇਸ ਜਾਨਵਰ ਨੂੰ ਰੋਜ਼ ਦਿੰਦੇ ਆ ਘੱਟੋ ਘੱਟ 7 ਦਿਨ। ਜ਼ਖਮ ਉਹਦਾ ਸੁੱਕ ਕੇ ਐਨ ਪੱਥਰ ਵਰਗਾ ਹੋ ਜਾਂਦਾ। ਆਹੀ ਸਾਡਾ ਦੇਸ਼ ਧਰੋਹ ਹੈ। ਐਨੀਮਲ ਤਾਂ ਜਿੰਦਾਬਾਦ ਹੈ ਹੀ ਆ ਜੀ। ਹੋਰ ਜੀ ਅੱਗੇ ਆ ਗਏ, ਐਨੀਮਲ ਜਿੰਦਾਬਾਦ। ਹਾਏ ਜੀ ਹਾਏ ਫੈਜ਼ਲ, ਹਾਂਜੀ ਹਾਂਜੀ, ਸਾਰਿਆਂ ਨੂੰ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਮੈਂ ਆਹ ਆਪਣੇ ਗੱਲ ਕਰ ਰਿਹਾ ਸੀ ਐਨੀਮਲ ਜਾਂ ਕੋਈ ਵੀ ਜਾਨਵਰ ਆਪਣੇ ਕੋਲੇ ਆ ਨਾ, ਆਪਾਂ ਨੂੰ ਇਨਸਾਨ ਰੱਬ ਨੇ ਤਾਂ ਹੀ ਬਣਾਇਆ 84 ਲੱਖ ਜੂਨਾਂ ਦੇ ਉੱਪਰ ਵੀ ਆਪਾਂ ਇਹਨਾਂ ਜੀਵ ਜੰਤੂਆਂ ਵਾਸਤੇ ਕੁਝ ਕਰ ਸਕੀਏ, ਹਨਾ। ਲੇਕਿਨ ਨਹੀਂ, ਇਨਸਾਨ ਆ ਜਿਹੜਾ, ਉਹ ਆਪਣੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਬਾਰੇ ਹੀ ਸੋਚਦਾ ਵੀ ਚਲੋ ਜਿਹੜਾ ਸਾਡਾ ਪਰਿਵਾਰ ਆ ਸਾਡਾ ਹੀ ਆ। ਸਾਨੂੰ ਰੱਬ ਨੇ ਇਨਸਾਨ ਬਣਾਇਆ ਸੀ ਵੀ ਜੀਵ ਜੰਤੂਆਂ ਦੀ ਸੇਵਾ ਵਾਸਤੇ, ਲੇਕਿਨ ਸਾਡੇ ਮਾਂ ਪਿਓ ਵੀ ਸਾਨੂੰ ਇਹੀ ਸਿਖਾਉਂਦੇ ਆ ਵੀ ਪੁੱਤਰ, ਚਾਰ ਦੀਵਾਰੀ ਤੋਂ ਅੰਦਰ ਜਿਹੜਾ ਇਹੀ ਸਾਡਾ ਪਰਿਵਾਰ ਆ। ਲੇਕਿਨ ਨਹੀਂ, ਇਹ ਕੁਦਰਤ ਨੇ ਸਾਨੂੰ ਇਨਸਾਨ ਤਾਂ ਬਣਾਇਆ ਤਾਂ ਕਿ ਅਸੀਂ ਜੀਵ ਜੰਤੂਆਂ ਦੀ ਸੇਵਾ ਕਰ ਸਕੀਏ। ਹੋਰ ਤੁਹਾਡੇ ਇਲਾਕੇ ਦਾ ਕੀ ਹਾਲ ਆ? ਮੈਂ ਛਪਾਰ ਦੇ ਮੇਲੇ ਬਾਰੇ ਪੁੱਛ ਰਿਹਾ ਸੀ ਵੀ ਹੋਰ ਲੁਧਿਆਣੇ ਏਰੀਏ ਵਾਲੇ ਜਾ ਰਹੇ ਨੇ ਕਿ ਨਹੀਂ? ਤੇ ਐਨੀਮਲ ਬਲੌਗਸ ਨੇ ਲੋਗੋ। ਤੇ ਸ਼ਾਇਦ ਲੈਂਗੁਏਜ ਦਾ ਫਰਕ ਹੈ ਇਹਨਾਂ ਦੀ। ਚਲੋ ਕੋਈ ਨਹੀਂ, ਕਮੈਂਟ ਕਰਨ ਵਾਲਿਆਂ ਦਾ ਧੰਨਵਾਦ, ਚੰਗਾ ਮਾੜਾ ਜੋ ਕਰੇ ਸਭ ਸਿਰ ਮੱਥੇ ਆ ਜੀ। ਤੇ ਉਹ ਕਹਿੰਦੇ ਨਹੀਂ ਹੁੰਦੇ ਸਾਡੇ ਗੁਰਬਾਣੀ ਚ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਹੀ ਮੰਗਣਾ ਚਾਹੀਦਾ। ਚਲੋ ਕੋਈ ਨਹੀਂ, ਕਮੈਂਟ ਕਰੋ ਤੁਸੀਂ ਜਿਹੜਾ ਵੀ ਕਰਦੇ ਹੋ ਹਨਾ, ਸ਼ਾਇਦ ਤੁਹਾਡੀ ਉਹਦਾ ਆ। ਚਲੋ ਕੋਈ ਨਹੀਂ ਵੀਰੇ, MCBC ਕਹਿਣ ਵਾਲਿਆਂ ਨੂੰ ਸਾਰਿਆਂ ਨੂੰ ਧੰਨਵਾਦ ਹੀ ਆ। ਕੋਈ ਨਹੀਂ, ਆਪਾਂ ਗੁੱਸਾ ਨਹੀਂ ਕਰਦੇ ਹੈਗੇ। ਕਲੌਕ ਵਾਈਜ਼ ਆ ਚੱਲਦੀ ਦੁਨੀਆ। ਆਪਾਂ ਜੋ ਅੱਜ ਦੁਨੀਆ ਤੇ ਪਾਉਂਦੇ ਆ ਨਾ, ਉਹੀ ਬੀਜ ਅੰਕੁਰਿਤ ਹੋ ਕੇ ਦੁਬਾਰਾ ਨਿਕਲਦਾ, ਉਹੀ ਸਾਡੇ ਅੱਗੇ ਆਉਂਦਾ। ਕਰਮਾਂ ਦਾ ਗੇੜ ਇਦਾਂ ਹੀ ਚੱਲਦਾ। ਕੋਈ ਨਹੀਂ, ਗੁੱਸਾ ਕਿਸੇ ਦਾ ਨਹੀਂ ਕਰਦਾ ਮੈਂ। ਜੋ ਕੁਛ ਲਿਖਣਾ ਲਿਖੀ ਚੱਲੋ। ਤੇ ਕੋਈ ਨਹੀਂ, ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਫੈਜ਼ਲ ਸਾਹਿਬ, ਕੋਈ ਨਹੀਂ, ਜੋ ਲਿਖਣਾ ਲਿਖ ਲਓ, ਕੋਈ ਚੱਕਰ ਨਹੀਂ ਹੈਗਾ। ਆਪਾਂ ਜੋ ਦੁਨੀਆ ਨੂੰ ਦੇ ਰਹੇ ਆ ਨਾ, ਉਹੀ ਦੁਨੀਆ ਤੇ ਵਾਪਸ ਕਲੌਕ ਵਾਈਜ਼ ਘੁੰਮ ਕੇ ਆਉਂਦੀ ਆ। ਜੇ ਸੂਈ ਅੱਜ 12 ਤੋਂ ਚੱਲੀ ਆ ਨਾ, ਦੁਬਾਰਾ ਘੁੰਮ ਕੇ ਉਸਨੇ 12 ਤੋਂ ਹੀ ਆਉਣਾ ਹੈ। ਚਲੋ ਕੋਈ ਨਹੀਂ, ਹੋਰ ਸੁਣਾਓ ਸਾਰੇ। ਮੈਂ ਛਪਾਰ ਦੇ ਮੇਲੇ ਬਾਰੇ ਪੁੱਛ ਰਿਹਾ ਸੀ ਸਾਰਿਆਂ ਨੂੰ, ਤੇ ਲੁਧਿਆਣੇ ਏਰੀਏ ਵਾਲੇ ਜਾ ਰਹੇ ਕਿ ਨਹੀਂ ਜਾ ਰਹੇ? ਤੇ ਕਮੈਂਟ ਦੇਖੋ, ਇਹ ਸਾਡੀ ਸੋਚ ਹੁੰਦੀ ਆ। ਅਸੀਂ ਕਮੈਂਟ ਹੁਣ ਮੈਂ ਵੀ ਮਾੜੇ ਕਮੈਂਟ ਕਰਨੇ ਛੱਡ ਤੇ, MCBC ਲਿਖਣਾ ਛੱਡਤਾ। ਕਮੈਂਟ ਤਾਂ ਇਹ ਹੁੰਦਾ ਵੀ ਜਦੋਂ ਆਪਾਂ ਆਪਣੇ ਕਮੈਂਟ ਕਰਦੇ ਆ ਜਾਂ ਉਹ ਕਰਦੇ ਆ ਹਨਾ, ਤੇ ਕਮੈਂਟ ਦੇ ਵਿੱਚ ਕੀ ਹੁੰਦਾ ਆ, ਕੋਈ ਬੱਚੇ ਵੀ ਹੁੰਦੇ ਆ ਦੇਖਣ ਵਾਲੇ। ਵੈਸੇ ਤਾਂ ਬੱਚਿਆਂ ਨੂੰ ਹੈ ਨਹੀਂ, ਕਈ ਵਾਰ ਲੜਕੀਆਂ ਹੁੰਦੀਆਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਵਰਗੀਆਂ ਹੁੰਦੀਆਂ। ਜੇ ਅਸੀਂ ਮਾੜੇ ਕਮੈਂਟ ਕਰਦੇ ਆ, ਉਹ ਵੀ ਕਿਤੇ ਪੜ੍ਹਦੀਆਂ ਉਸ ਚੀਜ਼ਾਂ ਨੂੰ, ਠੀਕ ਆ ਨਾ? ਉਹ ਪੜ੍ਹਦੀਆਂ, ਉਹਨਾਂ ਦੇ ਦਿਮਾਗ ਤੇ ਗਲਤ ਅਸਰ ਹੁੰਦਾ। ਉਹ ਸੋਚਦੀਆਂ ਵੀ ਸਾਡੇ ਵੀ ਸਮਾਜ ਦੇ ਵਿੱਚ ਕਿੰਨਾ ਗ੍ਰਾਫ ਗਿਰ ਚੁੱਕਿਆ। ਇਸ ਕਰਕੇ ਕਮੈਂਟ ਜਿਹੜੇ ਆ ਨਾ, ਸਾਫ਼ ਸੁਥਰੇ ਕਰੋ ਤੇ ਬਾਹਲੀ ਗੱਲ ਨਮਸਤੇ, ਹੈਲੋ ਹਾਈ ਲਿਖ ਦਿਓ। ਨਹੀਂ ਕੁਛ ਨਹੀਂ ਲਿਖਣਾ, ਨਾ ਲਿਖੋ, ਪਰ ਚੰਗੀ ਸੋਚ ਰੱਖੋ। ਕਮੈਂਟ ਹਮੇਸ਼ਾ ਚੰਗਾ ਕਰਨਾ ਚਾਹੀਦਾ, ਮਾੜੇ ਕਮੈਂਟ ਨਹੀਂ ਕਰਨੇ ਚਾਹੀਦੇ। ਇਹ ਵੀ ਸੋਚੋ ਵੀ ਕਿਤੇ ਜੇ ਅੱਜ ਮੈਂ ਇੱਥੇ ਮਾੜਾ ਕਮੈਂਟ ਕਰਦਾ, ਕਿਤੇ ਦੂਰ ਮੇਰੀ ਭੈਣ ਵੀ ਕੋਈ ਪੜ੍ਹਦੀ ਹੋਊਗੀ, ਜਾਂ ਜਿਨ੍ਹਾਂ ਦੇ ਸਾਡੇ ਨਾਲ ਲਿੰਕ ਨੇ ਉਹ ਵੀ ਪੜ੍ਹਦੇ ਹੋਣਗੇ, ਠੀਕ ਆ ਨਾ? ਜਦੋਂ ਉਹ ਦੇਖਣਗੇ, ਮੇਰਾ ਲੋਗੋ ਦੇਖਣਗੇ, ਉਹ ਕਹਿਣਗੇ ਵੀਰੇ ਦੀ ਇੰਨੀ ਗੰਦੀ ਸੋਚ ਆ ਵੀ ਆਹ ਕਮੈਂਟ ਕਰਦਾ ਇਹ। ਕਮੈਂਟ ਸਿਰਫ ਸਾਫ਼ ਸੁਥਰੇ ਕਰਿਆ ਕਰੋ। ਹੋਰ ਸੁਣਾਓ, ਤੁਹਾਡੇ ਇਲਾਕੇ ਦੇ ਮੌਸਮ ਦਾ ਕੀ ਹਾਲ ਹੈ? ਬਾਕੀ ਲੁਧਿਆਣੇ ਏਰੀਆ 'ਚ ਸੁੱਖ ਹੈ ਜੀ।
ਇੱਧਰ ਮੌਸਮ ਹੈ ਨਹੀਂ ਇੰਨਾ ਖਰਾਬ, ਜਾਣੀ ਹੈਗਾ ਤਾਂ ਹੈਗਾ, ਪਾਣੀ ਨਹੀਂ ਖੜਦਾ ਸਾਡੇ ਏਰੀਆ ਦੇ ਵਿੱਚ। ਤੋ ਚਲੋ ਠੀਕ ਹੈ ਜੀ, ਠੀਕ ਆ, ਮਿਹਰਬਾਨੀ ਸਾਰਿਆਂ ਦੀ। ਤੇ ਇਹ ਹਜੇ ਲਾਈਵ ਕਰਕੇ ਦੇਖ ਰਹੇ ਸੀ ਵੀ ਕਿਉਂਕਿ ਛਪਾਰ ਦੇ ਮੇਲੇ ਲਾਈਵ ਕਰਨਾ ਹੈ, ਉਹਦੇ ਹੀ ਇਹ ਟੈਸਟਿੰਗ ਵੀਡੀਓ ਸੀਗੀ ਵੀ ਟੈਸਟਿੰਗ ਕਰਕੇ ਦੇਖ ਰਹੇ ਸੀ ਵੀ ਛਪਾਰ ਦਾ ਮੇਲਾ ਲਾਈਵ ਕਿਵੇਂ ਕਰ ਸਕਦੇ ਹਾਂ। ਤੇ ਥੋੜ੍ਹੀ ਜਿਹੀ ਟੈਸਟਿੰਗ ਸੀ। ਤੇ ਬਾਕੀ ਜੇ ਕੋਈ ਪੰਜਾਬੀ ਹੈ ਆਨਲਾਈਨ, ਉਹ ਦੱਸੋ ਵੀ ਕਿਵੇਂ ਦੀ ਇਹ ਵੀਡੀਓ ਸੈਟਿੰਗ ਆ ਰਹੀ ਹੈ ਕਿ ਨਹੀਂ ਆ ਰਹੀ, ਕਿਉਂਕਿ ਕਹਿਣ ਦੀਆਂ ਗੱਲਾਂ ਹੁੰਦੀਆਂ, ਕਈ ਬੰਦੇ ਨਹੀਂ ਆਪਣੇ ਚੀਜ਼ਾਂ ਨੂੰ ਸਮਝ ਸਕਦੇ। ਮਾੜੇ ਕਮੈਂਟ ਕਰਨ ਵਾਲੇ, ਚਲੋ ਇਹਨਾਂ ਦਾ ਵੀ ਧੰਨਵਾਦ ਹੈ। ਤੇ ਕਹਿ ਦਿੰਦਾ ਮੈਂ, आप सबका धन्यवाद। अच्छा कमेंट किया तो भी, ਮਾੜਾ कमेंट किया तो भी, अच्छी सोच रखो, अच्छी सोच वाले इंसान सभी आगे बढ़ते हैं। हम लोग टाटा को, अनिल अंबानी या सुनील अंबानी के, इनको भी बड़े लोगों को गाली देते हैं, वो लोग कभी गुस्सा नहीं करते किसी का, वो आगे निकल जाते हैं, पीछे कुत्ते भौंकते रह जाते हैं, हाथी निकल जाता है, ठीक है ना। अच्छी सोच रखो, अच्छी सोच वाले ही आगे बढ़ते हैं। ये नहीं है कि हम धक्का करेंगे या कुछ भी करेंगे, आगे बढ़ जाएंगे। अच्छी सोच रखो, अच्छी सोच वालों को सलाम। ਠੀਕ ਹੈ ਜੀ, ਧੰਨਵਾਦ, ਮਿਹਰਬਾਨੀ।